ਆਪਾਂ ਅੱਜ ਬਣਾਵਾਂਗੇ ਬਰਫੀ ਵਾਲਾ ਗਾਜਰ ਪਾ। ਬਰਫੀ ਵਾਂਗੂ ਪੀਸ ਕੱਟੇ ਜਾਣਗੇ, ਤਾਂ ਹੀ ਇਹਨੂੰ ਕਹਿੰਦੇ ਪੀਸਾਂ ਵਾਲਾ ਗਾਜਰ ਪਾ ਕਹਿ ਦਿੰਦੇ। ਬੱਚੇ ਉਵੇਂ ਸੁੱਕਾ, ਠੰਡਾ, ਜਿਵੇਂ ਮਰਜ਼ੀ ਖਾ ਲੈਂਦੇ ਨੇ। ਇਹਦੇ ਵਾਸਤੇ ਆਪਾਂ ਗਾਜਰਾਂ ਘੀਆ ਕਸ ਧੋ ਲਈਆਂ, ਧੋ ਕੇ ਘੀਆ ਕਸ ਕਰ ਲਈਆਂ। ਕਰਕੇ ਇਹਨੂੰ ਆਪਾਂ ਕੁੱਕਰ 'ਚ ਪਾ ਦਿਆਂਗੇ। ਕੁੱਕਰ ਨੂੰ ਇੱਕ ਚਮਚ ਘਿਓ ਦਾ ਲਾ ਲੈਣਾ ਪਹਿਲਾਂ ਆਪਾਂ ਥੱਲੇ, ਫਿਰ ਆਪਾਂ ਗਾਜਰਾਂ ਪਾਉਣੀਆਂ ਤਾਂ ਕਿ ਥੱਲੇ ਨਾ ਲੱਗਣ। ਪਾ ਕੇ ਫਿਰ ਆਪਾਂ ਇਹਨੂੰ ਦੋ ਵਿਸਲਾਂ ਦਵਾਵਾਂਗੇ। ਸਾਰੀਆਂ ਗਾਜਰਾਂ ਵਿੱਚ ਪਾ ਲੈਣੀਆਂ ਨੇ। ਦੋ ਵਿਸਲਾਂ ਦਵਾਵਾਂਗੇ ਨਾ, ਗਾਜਰਾਂ ਬਿਲਕੁਲ ਗਲ ਜਾਂਦੀਆਂ, ਫਿਰ ਮੂੰਹ 'ਚ ਕੱਚਾਪਨ ਨਹੀਂ ਆਉਂਦਾ ਫਿਰ ਗਾਜਰਾਂ ਦਾ। ਗਾਜਰਾਂ ਪਾ ਕੇ ਦੋ ਵਿਸਲਾਂ ਦਵਾ ਲੈਣੀਆਂ। ਜਦੋਂ ਆਪਾਂ ਘਰ ਚੀਜ਼ ਬਣਾਉਂਦੇ ਹਾਂ ਨਾ, ਸਾਫ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਤੇ ਆਪਾਂ ਦੇਖਦੇ ਹਾਂ ਕਿ ਕਿੰਨੀ ਜ਼ਿਆਦਾ ਵਿਟਾਮਿਨ ਨੇ ਗਾਜਰਾਂ 'ਚ। ਗਾਜਰਾਂ ਕਿਸੇ ਵੀ ਤਰੀਕੇ ਖਾ ਸਕਦੇ ਹਾਂ, ਸਬਜ਼ੀ ਵਿੱਚ, ਮਠਿਆਈ ਵਿੱਚ, ਕਿਵੇਂ ਵੀ ਅਚਾਰ ਪਾ ਲਓ, ਜਿਵੇਂ ਵੀ ਬੱਚੇ ਖਾਣ, ਜ਼ਰੂਰ ਖਵਾਉਣੀਆਂ ਚਾਹੀਦੀਆਂ ਸਭ ਨੂੰ, ਵੱਡਿਆਂ ਛੋਟਿਆਂ ਨੂੰ, ਸਭ ਨੂੰ। ਆਪਣੇ ਲਈ ਗੁਣ ਕਿੰਨੇ ਨੇ ਆਪਾਂ ਸਾਰੇ ਜਾਣਦੇ ਹਾਂ। ਹੁਣ ਆਪਾਂ ਦੋ ਵਿਸਲਾਂ ਦਵਾ ਦਿਆਂਗੇ, ਕੁੱਕਰ ਬੰਦ ਕਰ ਦਿਆਂਗੇ ਤੇ ਵਿੱਚ ਪਾਤੀ ਹੈ ਚੀਨੀ। ਜੇ ਕਿਲੋ ਗਾਜਰਾਂ ਹੈ ਤੇ 100 ਗ੍ਰਾਮ ਚੀਨੀ। ਬਾਕੀ ਮਿੱਠਾ ਅਸੀਂ ਘੱਟ ਵੱਧ ਆਪਣੀ ਮਰਜ਼ੀ ਦੇ ਹਿਸਾਬ ਨਾਲ ਕਰ ਸਕਦੇ ਹਾਂ, ਜਿਵੇਂ ਦਾ ਪਰਿਵਾਰ 'ਚ ਕੋਈ ਖਾਂਦਾ ਹੈ। ਅੱਜ ਕੱਲ੍ਹ ਤਾਂ ਲੋਕ ਗੁੜ ਤੇ ਜ਼ਿਆਦਾ ਡਿਪੈਂਡ ਕਰਦੇ ਆ। ਜੇ ਚੀਨੀ ਵਾਲਾ ਨਹੀਂ ਤੇ ਗੁੜ ਵਾਲਾ ਬਣਾ ਲਓ, ਫਿਰ ਵੀ ਜੇ ਨਹੀਂ ਤੇ ਮਿਸ਼ਰੀ ਪਾ ਲਓ। ਇਹ ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਬਣਾਉਣਾ ਹੈ। ਬਸ ਦੋ ਵਿਸਲਾਂ ਦਵਾ ਕੇ ਤੇ ਫਿਰ ਆਪਾਂ ਕੜਾਹੀ 'ਚ ਪਾਵਾਂਗੇ ਇਹਨੂੰ। ਹਿਲਾ ਲਿਆ ਏ, ਪਾਣੀ ਛੱਡ ਜੇਗਾ ਤੇ ਫਿਰ ਆਪਾਂ ਬੰਦ ਕਰਨਾ ਢੱਕਣ ਇਹਦਾ। ਜਦੋਂ ਪਾਣੀ ਛੱਡ ਦਿੰਦਾ ਨਾ, ਫਿਰ ਸੇਕਾ ਤੇਜ਼ ਵੀ ਹੋਵੇ, ਸਾਨੂੰ ਬੇਫਿਕਰੀ ਹੁੰਦੀ ਹੈ ਕਿ ਹੁਣ ਇਹ ਥੱਲੇ ਨਹੀਂ ਲੱਗੇਗਾ। ਜੇ ਸਟੀਲ ਦਾ ਕੁੱਕਰ ਹੋਵੇ, ਫਿਰ ਥੋੜ੍ਹਾ ਜ਼ਿਆਦਾ ਧਿਆਨ ਰੱਖੀਦਾ। ਅਲਮੂਨੀਅਮ ਵਾਲਿਆਂ ਦੇ ਥੱਲੇ ਥੋੜ੍ਹੇ ਭਾਰੇ ਹੁੰਦੇ ਨੇ ਨਾ, ਚੀਜ਼ ਥੱਲੇ ਨਹੀਂ ਲੱਗਦੀ। ਸਟੀਲ ਵਾਲੇ ਕੁੱਕਰ 'ਚ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਪਾਣੀ ਹੋਵੇ ਵਿੱਚ, ਫਿਰ ਬੰਦ ਕਰੋ। ਹੁਣ ਅਸੀਂ ਦੋ ਵਿਸਲਾਂ ਦਵਾ ਕੇ ਦੇਖਦੇ ਹਾਂ, ਢੱਕਣ ਲਾ ਕੇ ਮਾੜਾ ਜਿਹਾ ਪਾਣੀ ਜਲਦੀ ਆ ਜੇ। ਚੀਨੀ।